ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਵਿਕਰਮਜੀਤ ਸੰਧੂ YouTube channel Sandhu Mini Mart ਤੇ ਤੁਹਾਡਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਅਲਟੋ ਗੱਡੀ ਦੋ ਹਜ਼ਾਰ ਪੱਚੀ ਤੱਕ ਪਾਸਿੰਗ ਵਾਲੀ। ਹਾਂਜੀ, ਤੇ ਗੱਡੀ ਦੀ ਕੀਮਤ ਹੈ ਜੀ ਅੱਸੀ ਹਜ਼ਾਰ ਰੁਪਈਆ। ਦੋ ਹਜ਼ਾਰ ਪੱਚੀ ਤੱਕ ਪਾਸਿੰਗ ਆ, ਅਲਟੋ ਗੱਡੀ ਆ ਜਾਂ ਸਿਰਫ ਅੱਸੀ ਹਜ਼ਾਰ ਰੁਪਏ ਦੇ ਵਿੱਚ ਮਿਲ ਜੂਗੀ। ਹਾਂਜੀ, ਤੁਹਾਨੂੰ ਪੰਜਾਬ ਨੰਬਰ ਆ, ਬਹੁਤ ਘੱਟ ਚੱਲੀ ਹੋਈ ਆ ਤੇ ਬਹੁਤ ਸੋਹਣੀ ਗੱਡੀ ਆ, ਬਿਲਕੁਲ ਗੱਡੀ ਓਕੇ ਪਈ ਆ ਜੀ। ਤੇ ਇੰਜਨ ਗੇਅਰ ਦੀ ਗੱਡੀ, ਮਤਲਬ ਕੋਈ ਗੱਡੀ ਦਾ ਕੰਮ ਨਹੀਂ ਹੋਣ ਵਾਲਾ, ਬਿਲਕੁਲ ਓਕੇ ਦੀ ਰਿਪੋਰਟ ਗੱਡੀ ਹੈ ਜੀ। ਤੁਸੀਂ ਦੇਖੋਗੇ ਗੱਡੀ ਤੁਹਾਨੂੰ ਜ਼ਰੂਰ ਪਸੰਦ ਆਊਗੀ ਜੀ, ਤੇ ਐਨੇ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਗੱਡੀ ਕਿਤੋਂ ਵੀ ਨਹੀਂ ਮਿਲੂਗੀ ਜੀ। ਹਾਂਜੀ, ਅਲਟੋ ਗੱਡੀ ਆ, ਪੰਜਾਬ ਨੰਬਰ ਤੇ ਪੱਚੀ ਤੱਕ ਪਾਸਿੰਗ ਆ। ਹਾਂਜੀ, ਗੱਡੀ ਵੇਖਣ ਤੋਂ ਪਹਿਲਾਂ ਤੁਹਾਡੇ ਅੱਗੇ ਗੁਜ਼ਾਰਿਸ਼ ਕਰਦੇ ਹਾਂ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਦਾ ਬਟਨ ਦਬਾਓ ਤਾਂ ਜੋ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੇ ਇੱਕ ਬੇਨਤੀ ਹੋਰ ਕਰਨਾ ਚਾਹਾਂਗਾ ਕਿ ਜੇ ਤੁਹਾਡੇ ਕੋਲੇ ਵੀ ਕਿਸੇ ਤਰ੍ਹਾਂ ਦਾ ਕੋਈ ਸਾਧਨ ਵਿਕਾਊ ਹੈ, ਤੁਸੀਂ ਕੋਈ ਵੀ ਐਡਵਰਟਾਈਜ਼ਮੈਂਟ ਕਰਵਾਉਣੀ ਆ, ਤਾਂ ਸਕਰੀਨ ਤੇ ਮੇਰਾ ਨੰਬਰ ਚੱਲ ਰਿਹਾ ਜੀ। ਤੇ ਇਹ ਸੇਵਾ ਜਿਹੜੀ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਨਿਭਾਉਂਦੇ ਹਾਂ, ਤੁਹਾਡੇ ਤੋਂ ਕੋਈ ਪੈਸਾ ਨਹੀਂ ਲਿਆ ਜਾਊਗਾ। ਤੁਹਾਡੇ ਹਰ ਇੱਕ ਬਿਜ਼ਨਸ ਦੀ, ਹਰ ਇੱਕ ਸਾਧਨ ਦੀ ਜਿਹੜੀ ਐਡਵਰਟਾਈਜ਼ਮੈਂਟ ਸਾਡੇ ਚੈਨਲ ਦੇ ਉੱਤੇ ਬਿਲਕੁਲ ਫ੍ਰੀ ਦੇ ਵਿੱਚ ਕੀਤੀ ਜਾਊਗੀ। ਹਾਂਜੀ, ਸੋ ਜ਼ਿਆਦਾ ਸਮਾਂ ਖਰਾਬ ਨਾ ਕਰਦੇ ਹੋਏ ਆਓ ਪਹਿਲਾਂ ਆਪਾਂ ਅਲਟੋ ਵੇਖਦੇ ਹਾਂ, ਦੋ ਹਜ਼ਾਰ ਪੱਚੀ ਤੱਕ ਪਾਸਿੰਗ ਵਾਲੀ, ਸਿਰਫ ਅੱਸੀ ਹਜ਼ਾਰ ਰੁਪਏ ਦੇ ਵਿੱਚ, ਪੰਜਾਬ ਨੰਬਰ। ਹਾਂਜੀ, ਤੇ ਆ ਜਾਓ ਆਪਾਂ ਪਹਿਲਾਂ ਗੱਡੀ ਵੇਖਦੇ ਹਾਂ ਤੇ ਬਾਅਦ ਚ ਜਾਣਦੇ ਹਾਂ ਗੱਡੀ ਕਿੱਥੇ ਖੜੀ ਆ ਤੇ ਕਿਸ ਬਾਈ ਕੋਲੇ ਖੜੀ ਆ ਤੇ ਤੁਹਾਨੂੰ ਇਹ ਕਿਵੇਂ ਮਿਲੂਗੀ। ਹਾਂਜੀ, ਸੋ ਆਜੋ ਪਹਿਲਾਂ ਆਪਾਂ ਗੱਡੀ ਵੇਖੀਏ। ਹਾਂਜੀ ਦੋਸਤੋ, ਇਹ ਸੀ ਅਲਟੋ ਪੰਜਾਬ ਨੰਬਰ ਦੋ ਹਜ਼ਾਰ ਪੱਚੀ ਤੱਕ ਪਾਸਿੰਗ ਵਾਲੀ, ਦੋ ਹਜ਼ਾਰ ਪੰਜ ਮਾਡਲ ਗੱਡੀ। ਹਾਂਜੀ, ਬਹੁਤ ਸੋਹਣੀ। ਤੇ ਸਕਰੀਨ ਤੇ ਜੇ ਤੁਸੀਂ ਇਹ ਗੱਡੀ ਖਰੀਦਣੀ ਆ ਤਾਂ ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ। ਖਨੌਰੀ ਦੇ ਵਿੱਚ ਇਹ ਗੱਡੀ ਖੜੀ ਆ, ਪਾਤੜਾਂ ਦੇ ਕੋਲ, ਡਿਸਟ੍ਰਿਕਟ ਸੰਗਰੂਰ ਦੇ ਵਿੱਚ।
ਲੁਧਿਆਣਾ ਤੋਂ ਜਿਹੜਾ ਦਿੱਲੀ ਨੂੰ ਹਾਈਵੇ ਜਾਂਦਾ, ਪਾਤੜਾਂ ਤੋਂ ਬਾਅਦ ਖਨੌਰੀ ਆਉਂਦਾ ਜੀ, ਹਰਿਆਣਾ ਤੋਂ ਪਹਿਲਾਂ, ਤਾਂ ਉੱਥੇ ਇਹ ਗੱਡੀ ਖੜੀ ਹੈ। ਤੁਸੀਂ ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਉਹਨਾਂ ਨਾਲ ਕਾਲ ਕਰਕੇ ਤੁਸੀਂ ਗੱਡੀ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਤੇ ਬਾਈ ਕਹਿੰਦਾ ਜੇ ਸਾਡੇ ਚੈਨਲ, ਯਾਨੀ ਕਿ ਤੁਸੀਂ ਸਾਡੇ ਚੈਨਲ ਦੀ ਇਹ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬਾਈ ਕੋਲੇ ਆਉਂਦੇ ਹੋ, ਚੈਨਲ ਦੇ ਥਰੂ ਆਉਂਦੇ ਹੋ, ਤਾਂ ਤੁਹਾਨੂੰ ਹੋਰ ਵੀ ਜ਼ਿਆਦਾ ਜਿਹੜੀ ਇਸ ਗੱਡੀ ਦੀ ਕੀਮਤ ਦੇ ਵਿੱਚ ਰਿਆਇਤ ਕਰ ਦਿੱਤੀ ਜਾਊਗੀ। ਹਾਂਜੀ, ਬਹੁਤ ਬਹੁਤ ਹੀ ਸਸਤੀ ਗੱਡੀ ਹੈ ਤੇ ਐਡੀ ਸਸਤੀ ਗੱਡੀ ਤੁਹਾਨੂੰ ਦੁਬਾਰਾ ਫੇਰ ਨਹੀਂ ਮਿਲਣੀ। ਸੋ ਜ਼ਿਆਦਾ ਸਮਾਂ ਤੁਸੀਂ ਖਰਾਬ ਨਾ ਕਰੋ, ਸਕਰੀਨ ਤੇ ਨੰਬਰ ਚੱਲ ਰਿਹਾ, ਕਾਲ ਕਰੋ ਤੇ ਬਾਈ ਨਾਲ ਕੰਟੈਕਟ ਕਰੋ ਤੇ ਗੱਡੀ ਲੈ ਜਾਓ। ਹਾਂਜੀ, ਕੋਈ ਗੱਡੀ ਦਾ ਕੰਮ ਨਹੀਂ ਹੋਣ ਵਾਲਾ। ਸੋ ਇੰਨੀਆਂ ਬੇਨਤੀਆਂ ਮਨਜ਼ੂਰ ਕਰਨੀਆਂ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।